ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਨਵੀਂ ਵੀਡੀਓ, ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਏ ਹਾਂ ਜੀ ਰੋਇਲ ਅਲਬਰਟਾ ਮਿਊਜ਼ੀਅਮ ਦੇ ਵਿੱਚ। ਪਹਿਲਾਂ ਵਾਲੀਆਂ ਵੀਡੀਓ ਆਪਾਂ ਪਾਈਆਂ ਸੀਗੀਆਂ, ਉਸ ਦੇ ਵਿੱਚ ਆਪਾਂ ਕੀੜਿਆਂ ਮਕੌੜਿਆਂ ਦੀਆਂ ਇੱਕ ਵੀਡੀਓ ਅਲੱਗ ਬਣੀ ਸੀਗੀ ਤੇ ਜਿਹੜੀਆਂ ਪੁਰਾਣੀ ਕੈਨੇਡਾ ਦੀਆਂ ਚੀਜ਼ਾਂ ਨੇ ਉਸ ਤੇ ਵੀਡੀਓ ਅਲੱਗ ਬਣੀ ਸੀਗੀ। ਤੇ ਆਪਣਾ ਤੇ ਜਿਹੜੇ ਡਾਇਨਾਸੌਰ ਦੇ ਪੁਰਾਣੇ ਭਾਲੂ ਵਗੈਰਾ ਦੇ ਕੰਕਾਲ ਸੀਗੇ ਜਿਹੜੇ ਮਿਲੇ ਸੀ ਇਹਨਾਂ ਨੂੰ, ਉਹ ਅਲੱਗ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ ਡੈਮੋ ਦੇ ਵਿੱਚ। ਇਸ ਵੀਡੀਓ ਦਾ ਆਪਾਂ ਅਲੱਗ ਤੋਂ, ਇਹ ਤੁਸੀਂ ਨਹੀਂ ਦੇਖਿਆ ਜਾ ਕੇ YouTube channel ਤੇ ਤੁਸੀਂ ਦੇਖ ਸਕਦੇ ਹੋ। ਤੇ ਅੱਜ ਆਪਾਂ ਚੱਲੇ ਹਾਂ ਜੀ ਨਗੀਨੇ ਦੇਖਣ। ਨਗੀਨੇ ਦਾ ਕਹਿਣ ਦਾ ਭਾਵ ਹੈ ਕ੍ਰਿਸਟਲ ਹੀਰੇ, ਜਿਹੜੇ ਦੁਨੀਆ ਦੇ ਵਿੱਚ ਇਹਨਾਂ ਨੇ ਲੱਭ ਕੇ ਇੱਥੇ ਮਿਊਜ਼ੀਅਮ ਦੇ ਵਿੱਚ ਲਿਆਂਦੇ ਗਏ ਨੇ। ਇੱਦਾਂ ਦੇ ਸਾਰੀਆਂ ਧਾਤਾਵਾਂ, ਇਹ ਨਗੀਨੇ ਇਹ ਨੇ ਜਿਹੜੇ ਨੇ, ਇਹ ਬੇਸ਼ਕੀਮਤੀ ਨੇ ਜਿਹੜੇ ਮਿਊਜ਼ੀਅਮ ਦੇ ਵਿੱਚ ਰੱਖੇ ਗਏ ਨੇ। ਆਹ ਛੋਟੇ ਛੋਟੇ ਹੀਰੇ। ਅੱਜ ਗੱਲ ਕਰਾਂਗੇ ਆਪਾਂ ਇਸ ਦੀ। ਤੁਹਾਨੂੰ ਇਹ ਨਗੀਨੇ ਦਿਖਾਊਂਗਾ। ਇਹ ਸਾਰਾ ਇੱਕ ਡਿਪਾਰਟਮੈਂਟ ਇੱਕ ਅਲੱਗ ਤੋਂ ਬਣਿਆ ਹੋਇਆ ਹੈਗਾ। ਉੱਥੇ ਥੋੜ੍ਹੀ ਜਿਹੀ ਸ਼ਾਂਤੀ ਚਾਹੀਦੀ ਹੈ, ਬਟ ਮੈਂ ਰੌਲਾ ਪਾਊਂਗਾ ਵੀ ਤੁਹਾਨੂੰ ਦਿਖਾਊਂਗਾ, ਮਤਲਬ ਕਹਿਣ ਦਾ ਭਾਵ। ਓਕੇ, ਸੋ ਬਟ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਇੱਥੋਂ ਸਟਾਰਟ ਕਰਦੇ ਹਾਂ ਪੁਰਾਣੀ। ਇਹ ਵੀ ਇੱਕ ਬੇਕੀਮਤੀ ਪੱਥਰ ਨੇ, ਉਹ ਦੇਖ ਸਕਦੇ ਹੋ। ਇੱਕ ਮਿੰਟ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ। ਬੇਕੀਮਤੀ ਪੱਥਰ ਨੇ। ਧਰਤੀ ਬਹੁਤ ਕੁਛ ਦਿੰਦੀ ਆ ਤੇ ਇਹਨੇ ਧਾਤਾਂ ਵੀ ਦਿੱਤੀਆਂ ਨੇ, ਇਹਨੇ ਹੀਰੇ ਮੋਤੀ ਵੀ ਦਿੱਤੇ ਨੇ ਆਪਾਂ ਨੂੰ। ਆਹ ਦੇਖ ਯਾਰ, ਇਹ ਚੀਜ਼ਾਂ ਧਰਤੀ ਦੇ ਵਿੱਚੋਂ ਨਿਕਲੀਆਂ ਹੋਈਆਂ ਨੇ। ਆਹ ਕ੍ਰਿਸਟਲ ਦੇਖੋ, ਇਹ ਵਾਲਾ। ਆਹ ਕਿੰਨਾ ਖੂਬਸੂਰਤ ਆ। ਕੁਛ ਚੀਜ਼ਾਂ ਪਾਣੀ ਚੋਂ ਨਿਕਲੀਆਂ ਨੇ, ਕੁਛ ਚੀਜ਼ਾਂ ਧਰਤੀ ਚੋਂ ਨਿਕਲੀਆਂ ਨੇ। ਧਰਤੀ ਨੂੰ ਜਾਂ ਪਹਾੜਾਂ ਨੂੰ ਆਪਾਂ ਖੱਟਦੇ ਹਾਂ, ਜਿਵੇਂ ਕੋਹੀਨੂਰ ਹੀਰਾ ਮਿਲਿਆ ਸੀਗਾ, ਠੀਕ ਹੈ ਜੀ। ਉਸੇ ਤਰ੍ਹਾਂ ਇਹ ਚੀਜ਼ਾਂ, ਸਾਰੀਆਂ ਚੀਜ਼ਾਂ ਬੰਦਿਆਂ ਵੱਲੋਂ ਖੋਦੀਆਂ ਗਈਆਂ ਨੇ। ਆਹ ਦੇਖਿਓ, ਆਹ ਗੋਲਡ ਹੈ, ਉਹ ਪਿਆ, ਉਹ ਸਿਉਣਾ ਹੈ, ਉਹ ਵੀ ਸਿਉਣਾ ਹੈ। ਉਹ ਤਾਂਬਾ ਜੀ, ਕਾਪਰ ਪਿਆ, ਠੀਕ ਹੈ। ਇਹ ਸਾਰੀਆਂ ਸਾਰੀਆਂ ਚੀਜ਼ਾਂ, ਇਹ ਗਲੀਨਾ ਆਹ ਕਿੰਨੇ ਕਿੰਨੇ ਸੋਹਣੇ ਸੋਹਣੇ ਆ ਪੇਰਾਈਟ।
ਫਲੋਰਾਈਟ ਦੇਖੋ।
I know, 'cause this is, you see this in pictures.
ਕਿੰਨੇ ਗੌਰ ਨਾਲ ਦਿਖਾਵਾਂ, ਮਨ ਹੀ ਨਹੀਂ ਭਰਦਾ, ਠੀਕ ਹੈ। ਵੱਖਰਾ ਆਹ ਦੇਖੋ, ਕਿੰਨਾ ਇੰਟਰਸਟਿੰਗ ਚੀਜ਼ ਆ। ਇਹ ਸਾਰੀਆਂ ਚੀਜ਼ਾਂ ਆਹ ਦੇਖਿਓ। The power of observation, ਸ਼ਕਤੀ ਵਧਾਉਂਦੇ ਆ। ਓ ਮਾਈ ਗੌਡ, ਪਰ ਮੈਂ ਉਹੀ ਕੁੜੀਆਂ ਵਾਂਗੂ ਕਰੀ ਜਾਂਦਾ, ਅਸਲ 'ਚ ਇਹ ਕੰਮ ਤਾਂ ਬੁੜੀਆਂ ਵਾਲੇ ਆ। ਆਹ ਦੇਖੋ ਪੈਂਦੀਆਂ ਨੇ ਨਾ ਹੀਰੇ ਨੂੰ, ਦੇਖ ਕਿਵੇਂ ਪੈਂਦੀਆਂ ਹੀਰੇ ਨੂੰ ਤਾਂ ਚੁੰਬੜ ਚੁੰਬੜ ਜਾਂਦੀਆਂ। ਬਟ ਮੈਂ ਤੁਹਾਨੂੰ ਦਿਖਾ ਦਿੰਦਾ, ਚੀਜ਼ ਬਹੁਤ ਸੋਹਣੀ ਆ।
Oh, it's a topaz.
ਬੁੱਢੀ ਹੋਵੇ ਚਾਹੇ ਜਵਾਨ, ਹੀਰੇ ਨੂੰ ਤਾਂ ਭੱਜ ਭੱਜ ਪੈਂਦੀਆਂ ਬੁੜੀਆਂ। ਡਾਇਮੰਡ ਰਿੰਗ ਦੇਣੀ ਹੋਵੇ ਨਾ, ਇੱਥੋਂ ਚੱਕ ਕੇ ਦੇ ਦੇ। ਸਹੀ ਹੈ ਨਾ? ਯਾਰ ਕਿੱਡੇ ਵੱਡੇ ਦੇਖੋ ਇਹ ਯਾਰ ਇਹਨੂੰ ਹੈਰਾਨ ਹੋਏ ਕਿੰਨਾ ਕੱਢਿਆ ਹੋਇਆ ਨਾ, ਪਰ ਧਰਤੀ ਦੇ ਵਿੱਚ ਕਿੰਨੀ ਦੇਣ ਆ ਧਰਤੀ ਦੀ ਬੰਦੇ ਨੂੰ, ਕਿੰਨੇ ਬੇਸ਼ਕੀਮਤੀ ਚੀਜ਼ਾਂ ਦਿੱਤੀਆਂ ਹੋਈਆਂ। ਮੈਂ ਤਾਂ ਥੱਕ ਗਿਆ ਯਾਰ ਅੱਜ। ਮੈਂ ਕਿੰਨਾ ਕੁ ਦਿਖਾਵਾਂ ਤੁਹਾਨੂੰ, ਲੈ। ਤੁਹਾਨੂੰ ਸੋਨਾ ਗਾ, ਗੋਲਡ ਪਿਆ ਆ, ਗੋਲਡ ਦੇਖੋ।
ਸਾਰਾ ਸਿਉਣਾ ਆ ਵੀ ਸਿਉਣਾ। ਅਸਲ 'ਚ ਧਰਤੀ 'ਚੋਂ ਇਹ ਇੱਦਾਂ ਨਿਕਲਦਾ, ਕੋਈ ਇੱਦਾਂ ਛਾਂਪਾਂ ਨਹੀਂ ਬਣਦੀਆਂ ਹੁੰਦੀਆਂ, ਕਿਉਂਕਿ ਧਾਤ ਆ ਨਾ ਇੱਕ ਕੈਮੀਕਲ। ਇਹ ਸਿਉਣਾ ਜਿੰਨਾ ਪਿਓਰ ਹੁੰਦਾ ਉਨਾ ਪਤਲਾ ਹੁੰਦਾ, ਉਹਨੂੰ ਚਾਹੇ ਹੱਥ ਨਾਲ ਮਰੋੜ ਦਿਓ, ਉਹ ਇੱਕ ਪੱਤੇ ਵਾਂਗ ਹੁੰਦਾ, ਜਿਵੇਂ ਪਾਣੀ ਵੀ ਹੁੰਦਾ ਇੱਕ। ਆਹ ਦੇਖੋ ਜਿਵੇਂ ਆਹ ਪਿਆ, ਠੀਕ ਹੈ, ਇਸ ਨੂੰ ਪਿਘਲਾ ਕੇ ਫਿਰ ਇਸ ਤੋਂ ਆਕਾਰ ਪਾਇਆ ਜਾਂਦਾ, ਸਿਲਵਰ ਥੋੜ੍ਹੀ ਚਾਂਦੀ ਪਾਈ ਜਾਂਦੀ ਆ, ਥੋੜ੍ਹਾ ਜਿਹਾ ਹੋਰ ਐਸਿਡ ਪਾਇਆ ਜਾਂਦਾ, ਉਹ ਜ਼ਿਆਦਾਤਰ ਸੁਨਿਆਰਾਂ ਨੂੰ ਪਤਾ ਹੁੰਦਾ ਕੀ ਹੈ ਨਾ, ਫਿਰ ਜਾ ਕੇ ਸ਼ੇਪ ਲੈਂਦਾ। ਅਸਲ ਵਿੱਚ ਸਿਉਣਾ ਤਾਂ ਇੱਦਾਂ ਨਿਕਲਦਾ। ਆਹ ਪਿਓਰ ਗੋਲਡ ਪਿਆ, ਕਿੰਨਾ ਗੋਲਡ ਪਿਆ ਇਹ। ਇਹ ਸਾਰੇ ਦਾ ਸਾਰਾ ਸਿਉਣਾ, ਆਹ ਸਾਰਾ ਸਿਉਣਾ ਹੀ ਹੈ ਸ਼ੁਰੂ ਤੋਂ। ਇਹ ਓਂਟਾਰੀਓ 'ਚ ਮਿਲਿਆ ਹੋਇਆ ਜੀ, ਇਹ ਮਿਲਿਆ ਹੋਇਆ ਨਾਰਥ ਵੈਸਟ 'ਚ, ਠੀਕ ਹੈ। ਨਿਊ ਬ੍ਰਿਸਟਲ, ਇਹ ਕਿਊਬਿਕ 'ਚ ਮਿਲੇ, ਆਹ ਕਿਊਬਿਕ 'ਚ ਕੱਢੇ ਗਏ ਨੇ ਆਹ ਵਾਲੇ। ਮਤਲਬ ਇਹਦਾ ਭਾਵ ਓਂਟਾਰੀਓ 'ਚ ਸਿਉਣਾ ਬਹੁਤ ਜ਼ਿਆਦਾ ਆ। ਓਕੇ, ਨੌਲੇਜ ਦੀਆਂ ਗੱਲਾਂ ਇੱਥੋਂ ਮਿਲ ਜਾਂਦੀਆਂ, ਓਂਟਾਰੀਓ ਵਿੱਚ ਸਿਉਣਾ ਮਿਲ ਜਾਂਦਾ ਜੇ ਤੁਸੀਂ ਇੱਦਾਂ ਦੀਆਂ ਚੀਜ਼ਾਂ ਦੇਖਣੀਆਂ, ਕਿਉਂਕਿ ਇਹ ਕਿਊਬਿਕ ਇਹ 'ਤੇ ਸਮੁੰਦਰੀ ਤੱਟ, ਇਹ ਪਾਣੀ ਵਾਲੀਆਂ ਚੀਜ਼ਾਂ ਨੇਗੀਆਂ ਪੱਥਰਾਂ ਦੇ ਵਿੱਚ। ਆਹ ਦੇਖੋ ਕਿੰਨੇ ਕਿੰਨੇ ਇਹ ਡਿਫਰੈਂਟ ਨੇ, ਇਹ ਜਿਹੜੇ ਕ੍ਰਿਸਟਲ ਨੇ ਥੋੜ੍ਹੇ ਡਿਫਰੈਂਟ ਨੇ, ਇਹਨਾਂ ਨੂੰ ਅਟਰੈਕਟਿਵ ਬਹੁਤ ਜ਼ਿਆਦਾ ਨੇ। ਤੁਸੀਂ ਇਹਨੂੰ ਗੌਰ ਨਾਲ ਦੇਖਿਓ, ਅਟਰੈਕਟਿਵ ਇੰਨੇ ਜ਼ਿਆਦਾ ਨੇ ਕਿ ਨਿਖਾਰ, ਕੁਦਰਤੀ ਨਿਖਾਰ, ਮਿੱਟੀ ਦਾ ਸਾਰਾ ਮੇਲ ਬਣਿਆ ਹੋਇਆ, ਫੇਰ ਜਾ ਕੇ ਇਹਦੀ ਜਿਹੜੀ ਇਹਦੀ ਸੁੰਦਰਤਾ ਗੀ ਉਹ ਨਿੱਖਰ ਕੇ ਆਉਂਦੀ ਆ ਬਾਹਰ। ਕਿਉਂ ਆਉਂਦੀ ਆ? ਇਹਨਾਂ ਚੀਜ਼ਾਂ ਕਰਕੇ। ਇਹ ਤੁਸੀਂ ਗੌਰ ਨਾਲ ਦੇਖਿਓ, ਤੁਹਾਨੂੰ ਪਤਾ ਲੱਗੂਗਾ।
Good afternoon. The presentation on the Ice Age Forest will begin in 5 minutes. Join us in the roundhouse and get a closer look at the Ice Age forest. Discover what this place we now call Edmonton was like 35,000 years ago. 5 minutes in the roundhouse, look for the big red sign in the lobby. Thank you.
ਸਾਰੇ ਸਾਰੇ ਬਲੈਕ ਕ੍ਰਿਸਟਲ ਨੇ, ਸਾਰੇ ਦੇ ਸਾਰੇ ਬਲੈਕ ਕ੍ਰਿਸਟਲ ਤੇ ਉਨੇ ਹੀ ਬੇਸ਼ਕੀਮਤੀ। ਇਹ ਆਮ ਨਹੀਂ ਹੈਗੀਆਂ ਚੀਜ਼ਾਂ ਵੀ ਉਵੇਂ ਪੱਥਰ ਹੈਗਾ। ਬਟ ਇਹ ਬਹੁਤ ਜ਼ਿਆਦਾ ਸੋਹਣਾ ਨੂਨਾਵੁਟ, ਇਹ ਬਲੈਕ ਬਹੁਤ ਸੋਹਣੇ ਆ, ਇਹ ਲੇਕ 'ਚ ਮਿਲਦੇ ਆ।
ਟੂ ਬਿਊਟੀਫੁਲ ਯਾਰ, ਮਤਲਬ ਬਹੁਤ ਹੀ ਸੋਹਣਾ। ਅੱਖਾਂ ਨਾਲ ਦੇਖੋਗੇ, ਕੈਮਰਾ ਅਲੱਗ ਚੀਜ਼ ਦਰਸਾਉਂਦਾ ਹੁੰਦਾ, ਤੁਹਾਡੀਆਂ ਅੱਖਾਂ ਅਲੱਗ ਚੀਜ਼ ਦਿਖਾਉਂਦੀਆਂ ਹੁੰਦੀਆਂ ਤੁਹਾਨੂੰ। ਮਤਲਬ ਇੱਥੋਂ ਯਾਰ ਇਹ ਚੀਜ਼ਾਂ ਬਣਾਵਟੀ ਨਹੀਂ ਹੈਗੀਆਂ। ਆਹ ਤਾਂ ਹੀਰਾ ਲੱਗਦਾ ਨਹੀਂ ਕਿਸੇ ਪਾਸੇ। ਇਹ ਲੱਗਦਾ ਫੂਸ ਫੂਸ ਚੱਕ ਲਿਆ ਕਿਸੇ ਦਾ। ਕਿਆ ਬਾਤ ਹੈ ਨਾ ਯਾਰ। Thank you. ਆਹ ਕੀ ਓਏ? ਇਹਦੇ ਮਿਊਜ਼ੀਅਮ ਦੇ ਵਿੱਚ ਕੁਛ ਕੁ ਇੱਦਾਂ ਦੀਆਂ ਚੀਜ਼ਾਂ ਪਈਆਂ ਹੋਣਗੀਆਂ ਜਿਹੜੀਆਂ ਬੇਸ਼ਕੀਮਤੀ ਹੋਣਗੀਆਂ, ਅਨਮੋਲ। ਇਹ ਕਹਿੰਦੇ ਪਾਵਰ ਜਨਰੇਟ ਕਰਦਾ, ਪਾਵਰ ਆਫ ਆਬਜ਼ਰਵੇਸ਼ਨ। ਅਟਰੈਕਟਿਵ ਵੀ ਆ। ਇਹਨੂੰ ਦੇਖ ਰਿਹਾ ਮੈਂ ਕੋਲੇ ਖੜ੍ਹ ਕੇ ਇਹਦੇ। ਸੋਚਣ ਦੀ ਗੱਲ ਹੀ ਹੈ ਵੀ ਕਿੱਡਾ ਹੀਰਾ ਇਹ ਜਿਹੜਾ ਧਰਤੀ 'ਚ ਪਿਆ ਸੀ। ਅਸਲ 'ਚ ਬਾਹਰੋਂ ਦੇਖਣ 'ਚ ਹੁਣ ਆਪਣੇ ਮੂਹਰੇ ਪਿਆ ਹੋਵੇ, ਇੱਕ ਪੱਥਰ ਪਿਆ, ਆਪਾਂ ਨੂੰ ਇਸ ਚੀਜ਼ ਬਾਰੇ ਪਤਾ ਨਹੀਂ। ਬਾਹਰੋਂ ਇਹ ਇੱਕ ਹਿਸਾਬ ਦਾ ਪੱਥਰ ਪਿਆ, ਇਹਨੂੰ ਜੇ ਦੇਖਾਂਗੇ, ਆਹ ਦੇਖ ਲਓ ਕੁਛ ਐਡਾ ਆਪਣੇ ਵਰਗਾ ਸਿਰਫ ਕੀ ਕਰੇ, ਇਹਦੇ ਉੱਤੇ ਜਾ ਕੇ ਬੈਠ ਜੇ, ਹੋਰ ਕੀ ਕਰ ਸਕਦੇ ਆਪਾਂ ਵੱਧ ਤੋਂ ਵੱਧ ਇਹਨੂੰ, ਠੀਕ ਹੈ। ਪਰ ਇਹਦੇ ਅੰਦਰ ਚੀਜ਼ ਬਾਹਰੋਂ ਪੱਥਰ ਹੋ ਸਕਦੀ ਹੈ, ਪਰ ਅੰਦਰੋਂ ਕੀ ਆ ਉਹ?
ਇੱਥੋਂ ਪਤਾ ਲੱਗਦਾ ਵੀ ਬਾਹਰੋਂ ਦੇਖ ਕੇ ਗੈਸ ਨਹੀਂ ਕਰੀਦਾ ਹੁੰਦਾ ਚੀਜ਼ ਨੂੰ, ਸੌਰੀ, ਬਾਹਰੋਂ ਦੇਖ ਕੇ ਚੀਜ਼ ਨੂੰ ਗੈਸ ਨਹੀਂ ਕਰੀਦਾ ਹੁੰਦਾ, ਅੰਦਰੋਂ ਕੀ ਨਿਕਲ ਜੇ ਕੁਛ ਵੀ ਨਹੀਂ ਪਤਾ। ਸੋ ਕਿੱਡੀ ਬੜੀ ਉਹ ਕੀ ਆ ਓਏ, ਆਹ ਕੀ ਹੈ? ਕੀ ਹੈ ਇਹ? ਇਹ ਹੈਗੀ ਜੀ ਤਾਂਬੇ ਦੀ ਸ਼ੀਟ, ਤਾਂਬਾ ਇਹ, ਤਾਂਬਾ, ਕਾਪਰ, ਧਰਤੀ 'ਚੋਂ ਨਿਕਲਿਆ ਹੋਇਆ, ਪੂਰੇ ਦਾ ਪੂਰਾ ਪੱਟ ਲਿਆ ਇਹਨਾਂ ਨੇ। ਇਹ ਕਾਪਰ ਹੈ, ਤਾਂਬਾ ਇਹ, ਇੱਦਾਂ ਹੁੰਦਾ ਤਾਂਬਾ। ਬਹੁਤ ਇੰਟਰਸਟਿੰਗ ਹੈ ਯਾਰ, ਬਹੁਤ ਜ਼ਿਆਦਾ ਇੰਟਰਸਟਿੰਗ। ਕੁਛ ਕੁ ਇੰਟਰਸਟਿੰਗ ਆ ਦੋ ਜਾਣੀਆਂ ਆ ਦੋਨੇ। ਇਹ ਬੀਬੀਆਂ ਸਾਰੀਆਂ ਹੀਰੇ ਦੇ ਵੱਲ ਹੀ ਤੁਰੀਆਂ ਫਿਰਦੀਆਂ। ਬਹੁਤ ਇੰਟਰਸਟਿੰਗ। ਹੁਣ ਮੈਨੂੰ ਭੁੱਖ ਲੱਗਿਆ ਯਾਰ, ਪਰ ਇਹ ਮਿਊਜ਼ੀਅਮ ਬਹੁਤ ਸੋਹਣਾ ਯਾਰ, ਦੇਖਣ ਵਾਲੀ ਚੀਜ਼ ਹੈਗੀ, ਜ਼ਰੂਰ ਆਇਓ। ਜੇ ਨਹੀਂ ਦੇਖੀ ਤਾਂ ਮੇਰੀ ਦੂਜੀ ਵੀਡੀਓ ਦੇਖ ਲਿਓ, ਉਹਦੇ ਵਿੱਚ ਮੈਂ ਸਾਰਾ ਕੁਝ ਦਿਖਾਤਾ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ। ਤੇ ਕਿਵੇਂ ਲੱਗਿਆ ਜੀ ਸਾਡਾ ਬਲੌਗ? ਆਸ ਕਰਦਾ ਮੈਂ ਤੁਹਾਨੂੰ ਪਸੰਦ ਆਇਆ ਹੋਊਗਾ। ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ ਜੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਠੀਕ ਹੈ ਜੀ। ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਨਵੇਂ ਬਲੌਗ ਦੇ ਵਿੱਚ।
Thanks for the watching. Meet you soon. Bye bye.